ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਚੋਣਾਂ ਦਾ ਬੁਖਾਰ ਸਿਖਰਾਂ ਤੇ ਹੈ। ਹਰ ਸਿਆਸਤਦਾਨ ਦੇ ਕੋਲ, ਹਰ ਆਮ ਆਦਮੀ ਪਾਰਟੀ ਦੇ ਕੋਲ ਇੱਕੋ ਹੀ ਗੱਲ ਹੈ ਕਿ ਇਸ ਵਾਰ ਸੀਐਮ ਦੀ ਰੇਸ ਦੇ ਵਿੱਚ ਸਭ ਤੋਂ ਅੱਗੇ ਕੌਣ ਜਾਵੇਗਾ। ਤੇ ਆਓ ਅਸੀਂ ਨਜ਼ਰ ਮਾਰਦੇ ਹਾਂ ਹਲਕਾ ਗਿੱਲ ਦੀ, ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਹੈ, ਲੋਕ ਕਿਸ ਸੀਐਮ ਨੂੰ ਚਾਹੁੰਦੇ ਨੇ, ਕਿਸ ਉਮੀਦਵਾਰ ਨੂੰ ਚਾਹੁੰਦੇ ਨੇ। ਆਓ ਨਜ਼ਰ ਮਾਰਦੇ ਹਾਂ।
ਅਸੀਂ ਜੀ ਆਪਣੀ ਕੇਜਰੀਵਾਲ ਨੂੰ, ਆਮ ਆਦਮੀ ਪਾਰਟੀ ਨੂੰ।
ਕੀ ਮੁੱਦੇ ਲੈ ਕੇ ਤੁਸੀਂ ਕੇਜਰੀਵਾਲ ਨੂੰ ਵੋਟ ਪਾਓਗੇ?
ਅਸੀਂ ਸੜਕਾਂ ਦਾ ਮੁੱਦਾ ਜੀ, ਬਿਜਲੀ ਦਾ ਮੁੱਦਾ ਵਾ, ਮਹਿੰਗਾਈ ਆ, ਬੇਰੁਜ਼ਗਾਰੀ ਆ, ਉਹ ਸਾਰਾ ਮੁੱਦਾ ਲੈ ਕੇ ਕਰਾਂਗੇ।
ਸੜਕਾਂ ਵਗੈਰਾ ਦਾ ਕੀ ਹਾਲ ਹੈ?
ਸੜਕਾਂ ਟੁੱਟ ਗਈਆਂ ਸਾਰੀਆਂ, ਖਤਮ ਹੋ ਗਈਆਂ ਜੀ।
ਪਹਿਲੇ ਕਿਹਦੀ ਸਰਕਾਰ ਸੀ ਇੱਥੇ?
ਇਹ ਕਾਂਗਰਸ ਦੀ।
ਕਾਂਗਰਸ ਦੀ। ਉਹਨੇ ਕੁਝ ਨਹੀਂ ਕੀਤਾ?
ਨਾ, ਕਾਂਗਰਸ ਨੇ ਕੁਝ ਨਹੀਂ ਕੀਤਾ।
ਕੁਝ ਨਹੀਂ ਕੀਤਾ?
ਨਾ, 5 ਸਾਲਾਂ 'ਚ ਕੁਝ ਨਹੀਂ ਕੀਤਾ, ਪੱਚ ਤੱਕ ਨਹੀਂ ਲਾਏ ਰੋਡਾਂ ਨੂੰ, ਬਣਾਉਣੀਆਂ ਤਾਂ ਬਾਅਦ ਦੀ ਗੱਲ ਸੀ।
ਅਕਾਲੀ ਦਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਵੀ ਖਤਮ ਹੀ ਆ ਜੀ ਐਤਕੀ। ਹਾਂਜੀ।
ਤੇ ਬੀਜੇਪੀ ਵਾਲੇ ਵੀ ਖੜੇ ਆ ਕੈਂਡੀਡੇਟ?
ਨਾ ਨਾ ਨਾ, ਪੰਜਾਬ 'ਚ ਬੀਜੇਪੀ ਵੀ ਖਤਮ ਆ।
ਨਹੀਂ ਆਉਂਦੇ?
ਨਾ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਵੀ ਆ ਕੇ ਇੱਕ ਤਾਂ ਮਹਿੰਗਾਈ ਘਟਾਓ, ਸੜਕਾਂ ਬਣਾਓ, ਬੇਰੁਜ਼ਗਾਰੀ ਖਤਮ ਕਰੋ, ਪੰਜਾਬ ਦੇ ਮੁੱਦਿਆਂ ਤੇ ਬੋਲੋ, ਨਸ਼ਾ ਖਤਮ ਕਰੋ ਇੱਥੋਂ, ਪੰਜਾਬ 'ਚ ਨਸ਼ਾ ਬਹੁਤ ਹੈ ਇਸ ਤੋਂ।
ਇਸ ਲਈ ਤੁਸੀਂ ਕੇਜਰੀਵਾਲ ਨੂੰ ਵੋਟ ਪਾਓਗੇ?
ਬਿਲਕੁਲ ਜੀ, ਕੇਜਰੀਵਾਲ ਨੂੰ ਪਾਵਾਂਗੇ ਐਤਕੀ।
ਕੋਈ ਨਹੀਂ, ਕੋਈ ਉਮੀਦ ਨਹੀਂ ਰੱਖਦੀ, ਹਾਲੇ ਤੱਕ ਕੋਈ ਕੰਮ ਹੀ ਨਹੀਂ ਕੀਤਾ ਉਹਨਾਂ ਨੇ।
ਕੋਈ ਨਹੀਂ ਕੰਮ।
ਆਹ ਦੇਖੋ, ਤੁਹਾਨੂੰ ਜਾ ਕੇ ਦੇਖੋ, ਹੁਣ ਮੌਕੇ ਤੇ ਸੀਵਰੇਜ ਪੁੱਟੇ ਨੇ, ਆਹ ਸੜਕਾਂ ਬੁਰਾ ਹਾਲ ਹੋਇਆ ਪਈ ਇਹ। ਤੇ ਮੇਰਾ ਪਿੰਡ ਠੱਕਰ ਵਾਲਾ, ਉੱਥੇ ਕੋਈ ਇਹੋ ਜਿਹੀ ਗੱਲਬਾਤ ਐਸੀ ਹੋਈ ਨਹੀਂ।
ਪਹਿਲੇ ਕਾਂਗਰਸ ਸਰਕਾਰ ਇੱਥੇ ਸੀਗੀ ਤੇ ਉਹਦੇ
ਉਹ ਨਾ ਹੀ ਨਾ, ਕਾਂਗਰਸ ਤਾਂ ਗਈ।
ਗਈ।
ਜੇ ਪਹਿਲਾਂ ਇੰਨਾ ਬਹੁਤ ਆ ਵੀ ਪਹਿਲਾਂ ਸਵਰਗ ਸਾਹਿਬ ਜੋ ਸੀਗੇ, ਉਹਨੇ ਕੰਮ ਕਰਾਏ ਸੀ, ਇਹੋ ਜਿਹੀ ਗੱਲ ਨਹੀਂ। ਤੇ ਸਰਪੰਚ ਦਾ ਫਰਕ ਸੀਗਾ, ਜਿਹੜੀਆਂ ਪੰਚਾਇਤਾਂ ਦਾ ਫਰਕ ਸੀਗਾ, ਪਰ ਲੇਕਿਨ ਹੁਣ ਦਾ ਤਾਂ ਹੈ ਜੀ ਇਹ ਗੱਲਬਾਤ ਜੀ ਹੈ ਨਹੀਂ ਕੋਈ।
ਆਮ ਆਦਮੀ ਪਾਰਟੀ ਕੀ ਕਹਿਣਾ ਚਾਹੁੰਦੇ?
ਹਾਂ, ਆਮ ਪਾਰਟੀ ਦਾ ਪ੍ਰਭਾਵ ਹੈਗਾ ਵਾ।
ਹੈਗਾ।
ਬਾਕੀ ਮੌਕੇ ਮੁਤਾਬਕ ਹੈ ਜੀ ਉਹ। ਹਾਂਜੀ।
ਨਹੀਂ, ਹੋ ਸਕਦਾ ਆਮ ਆਦਮੀ ਪਾਰਟੀ ਜਿੱਤ ਸਕਦੀ?
ਲਗਭਗ ਹਾਂ, ਲੱਗਦਾ ਜੀ, ਲਗਭਗ ਲੱਗਦਾ ਵਾ।
ਜਿੱਤ ਸਕਦੀ।
ਹਾਂ, ਜਿਹੜੀ ਭਾਫ ਹੈ ਇਸ ਟਾਈਮ ਜੀ, ਉਹ ਲੱਗਦੀ ਹੈ ਜੀ ਉਹ।
ਬੀਜੇਪੀ ਬਾਰੇ ਕੀ ਕਹਿਣਾ ਚਾਹੁੰਦੇ?
ਨਾ ਨਾ, ਉਹ ਤਾਂ ਬੀਜੇਪੀ ਤਾਂ ਹੁਣ ਉੱਠੀ ਹੈ ਜੀ, ਹੁਣ ਉੱਠੀ ਹੈ ਜੀ ਉਹ।
ਤੇ ਅਕਾਲੀ ਦਲ?
ਨਹੀਂ, ਉਹ ਤੁਹਾਨੂੰ ਉਹ ਦੱਸਦਾ ਵਾ, ਪਹਿਲਾਂ ਅਕਾਲੀ ਦਲ ਵਾਲਿਆਂ ਨੇ ਜਦੋਂ ਕੰਮ ਕੀਤਾ ਵਾ, ਸਾਡੇ ਸਵਰਗ ਸਾਹਿਬ ਸੀਗੇ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਤੇ ਉਹੀ ਹੈ ਜੀ, ਤੁਸੀਂ ਸਫੇਅ ਕਰਦੇ ਹੋ, ਪਰ ਲੇਕਿਨ ਜਿਹੜਾ ਇਸ ਟਾਈਮ ਆਹ ਹਾਲ ਸਿਸਟਮ ਦੇਖਿਆ ਵਾ, ਇੱਥੇ ਸਾਰੇ ਸੀਵਰੇਜ ਪੱਟੇ ਪਏ ਨੇ, ਮੌਕੇ ਮੁਤਾਬਕ ਆਏ ਤੇ ਕੀਤਾ ਵਾ, ਪਹਿਲਾਂ ਨਹੀਂ ਕੀਤਾ ਇਹਨਾਂ ਨੇ।
ਨਹੀਂ, ਸਰਕਾਰ ਤੋਂ ਕੀ ਉਮੀਦ ਰੱਖਣਾ ਚਾਹੁੰਦੇ ਹੋ? ਆਉਣ ਵਾਲੀ ਸਰਕਾਰ ਕੀ ਕਰਨਾ ਚਾਹੀਦਾ?
ਦੇਖੋ ਜੀ, ਆਉਣ ਵਾਲੀ ਸਰਕਾਰ ਜੇ ਤਾਂ ਉਹ ਵਧੀਆ ਹੋਊਗੀ, ਕੰਮ ਕਰੂਗੀ, ਫਿਰ ਤਾਂ ਵੋਟ ਪਾਵਾਂਗੇ, ਨਹੀਂ ਵੋਟ ਨਹੀਂ ਪਾਉਣੀ।
ਗਿੱਲ ਹਲਕਾ ਜੀ।
ਸਰ, ਇੱਥੇ ਕਾਂਗਰਸ ਸਰਕਾਰ ਵੀ ਰਹੀ ਆ ਪਿੱਛੇ ਕਾਫੀ ਦੇਰ, ਤੇ ਤੁਸੀਂ ਉਹਨਾਂ ਨੂੰ ਵੋਟ ਪਾਉਣਾ ਚਾਹੋਗੇ?
ਨਹੀਂ, ਵੋਟ ਤਾਂ ਚਲੋ ਆਪਦੀ ਪੜਦਾ ਹੁੰਦਾ, ਵੋਟ ਦਾ ਤਾਂ ਜਿਹਨੂੰ ਪਾਉਣੀ ਆ ਦੱਸਣਾ ਥੋੜ੍ਹੀ ਆ।
ਹਾਂਜੀ।
ਤੇ ਵੋਟ ਤਾਂ ਜਿਹੜਾ ਬੰਦਾ ਵਧੀਆ ਉਹਨੂੰ ਪਾ ਦਿਆਂਗੇ।
ਹਾਂਜੀ।
ਜਿਹੜਾ ਗਾਹਾਂ ਵਧੀਆ ਕੰਮ ਕਰਨ ਵਾਲਾ ਹੋਊਗਾ, ਉਹ ਸੋਚਣ ਵਾਲਾ ਹੋਊਗਾ, ਠੀਕ ਹੈ ਨਾ, ਉਹਨਾਂ ਨੂੰ ਵੋਟ ਪਾਵਾਂਗੇ। ਜਿਹਨਾਂ ਨੂੰ ਨੇ ਜਿਹੜੇ
ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਵੀ ਆ, ਬੀਜੇਪੀ ਵੀ ਆ, ਤੁਸੀਂ ਕਿਹਨੂੰ ਐਤਕੀ ਵੋਟ ਪਾਉਣਾ?
ਬਹੁਤ ਪਾਰਟੀਆਂ ਫਿਰਦੀਆਂ ਐਤਕੀ ਤਾਂ, ਕਿਸਾਨ ਪਾਰਟੀ ਵੀ ਆ, ਕਿਸਾਨ ਪਾਰਟੀ ਵੀ ਆ, ਪੁਰਾਣੀ ਸਿਮਰਨਜੀਤ ਮਾਨ ਦੀ ਪਾਰਟੀ ਵੀ ਆ, ਠੀਕ ਹੈ ਨਾ।
ਹਾਂਜੀ ਹਾਂਜੀ
ਜਿਨ੍ਹਾਂ ਦਾ ਕੋਈ ਸਟੈਂਡ ਵੀ ਹੈ, ਉਹਨਾਂ ਨੇ ਕਿਸੇ ਪਾਸੇ ਬਦਲਾਅ ਨਹੀਂ ਕਰੀ ਵੀ ਉੱਧਰ ਦੇਖਿਆ ਬੀਜੇਪੀ ਨਹੀਂ ਭੱਜ ਗਏ, ਉੱਧਰ ਦੇਖਿਆ ਕਾਂਗਰਸ ਨਹੀਂ ਭੱਜ ਗਏ, ਕੋਈ ਅਕਾਲੀ ਦਲ 'ਚ ਆ ਗਿਆ, ਕਦੇ ਭੱਜ ਜਾਂਦੇ ਕਦੇ ਆ ਜਾਂਦੇ ਆ, ਠੀਕ ਹੈ ਨਾ।
ਹਾਂਜੀ
ਉਹਨਾਂ ਦਾ ਕੋਈ ਸਟੈਂਡ ਵੀ ਆ, ਉਹੋ ਜਿਹੇ ਬੰਦੇ ਨੂੰ ਵੋਟ ਪਾਉਣੀ ਚਾਹੀਦੀ, ਅਸੀਂ ਤਾਂ ਇਹ ਕਹਿੰਦੇ ਆ ਜਿਹਦਾ ਸਟੈਂਡ ਹੋਵੇ।
ਹਾਂਜੀ। ਜਿਹਦਾ ਸਟੈਂਡ।
ਇਹਨਾਂ ਦਾ ਕੀ ਹੈ, ਅੱਜ ਇਹਨਾਂ ਨੂੰ ਹੁਣ ਬੀਜੇਪੀ ਇਹਨਾਂ ਨੂੰ ਵੈਦ ਵਰਗਿਆਂ ਨੂੰ ਪੂਛ ਨੂੰ ਬਟਾ ਦੇ ਦੇਵੇ, ਹੁਣੇ ਬੀਜੇਪੀ ਚਲੇ ਜਾਣਗੇ, ਇੱਕ ਮਿੰਟ ਲੱਗਣਾ ਇਹਨਾਂ ਦਾ।
ਹੂੰ ਹੂੰ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰਾਂ ਤੋਂ ਵੈਸੇ ਉਮੀਦਾਂ ਹੈ ਨਹੀਂ ਕਿਸੇ ਤੋਂ, ਨਾ ਕਿਸੇ ਤੋਂ ਸਰਕਾਰ ਤੋਂ, ਨਾ ਅਕਾਲੀ ਦਲ ਤੋਂ, ਨਾ ਬੀਜੇਪੀ ਤੋਂ, ਨਾ ਕਾਂਗਰਸ ਤੋਂ।
ਹਾਂਜੀ ਹਾਂਜੀ। ਸੁਧਾਰ ਕੀ ਚਾਹੁੰਦੇ ਹੋ? ਸੁਧਾਰ ਕੀ ਚਾਹੁੰਦੇ ਹੋ?
ਸੁਧਾਰ ਤਾਂ ਵਧੀਆ ਬੰਦਾ ਆਵੇ ਤਾਂ ਕੋਈ ਹੋ ਜਾਵੇ ਸੁਧਾਰ, ਪਰ ਲੱਗਦਾ ਨਹੀਂ ਗਾ ਵੀ ਕੋਈ ਸੁਧਾਰ ਹੋਊਗਾ।
ਨਹੀਂ ਹੋਊਗਾ।
ਹਾਂ, ਕਿਉਂ ਆਪ ਪਾਰਟੀ ਨੇ ਵੀ ਜਿੰਨੇ ਕਰੇ ਨੇ ਸਾਰੇ ਚੋਰ ਇਕੱਠੇ ਕਰੇ ਨੇ, ਕਾਂਗਰਸ ਤੋਂ ਫੜ ਲਿਆ ਕੋਈ, ਅਕਾਲੀ ਦਲ ਤੋਂ ਫੜ ਲਿਆ ਕੋਈ, ਕਿਤੋਂ ਫੜ ਲਿਆ, ਸਾਰੇ ਇਕੱਠੇ ਹੀ ਕਰੇ ਨੇ।
ਅੱਛਾ।
ਹਾਂ, ਦੇਣਾ ਉਹਨੇ ਵੀ ਸਾਨੂੰ ਲੋਲੀਪੌਪ ਨੇ। ਹਾਂ, ਸਰਕਾਰ ਤਾਂ ਅਸੀਂ ਕਹਿੰਦੇ ਹਾਂ ਵੀ ਚਲੋ ਵਧੀਆ ਸੁਧਾਰ ਕਰੋ, ਜੇ ਬੰਦੇ ਵਧੀਆ ਫੜ ਕੇ ਆਪਦੇ ਕੋਈ ਸੂਝਵਾਨ ਬੰਦੇ ਜਿਹੜੇ ਹੈਗੇ ਨੇ ਫੜ ਕੇ ਕੁਛ ਇਲਾਕੇ ਦਾ ਸੁਧਾਰ ਹੋਵੇ, ਵੋਟ ਨੂੰ ਕਹਿਣਾ ਨਾ ਪਵੇ ਵੀ ਵੋਟ ਸਾਨੂੰ ਪਾਓ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਇਸ? ਜਿਹੜੇ ਵਾਅਦੇ ਕੀਤੇ, ਵਾਅਦਿਆਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਤਾਂ ਕੁਛ ਨਹੀਂ ਦੇਖਦੇ ਬਾਅਦ ਵਿੱਚ ਕਿਸੇ ਦਾ ਨਾ।
ਹਾਂਜੀ, ਜਿਵੇਂ ਸਾਰੀ ਸਰਕਾਰਾਂ ਵਾਅਦੇ ਕਰ।
ਅਸੀਂ ਕਹਿੰਦੇ ਹਾਂ ਚਲੋ ਕਾਰੋਬਾਰ ਤਾਂ ਲੋਕਾਂ ਨੇ ਆਪਦਾ ਹੀ ਕਰਨਾ, ਆਪਦਾ ਹੀ ਖਾਣਾ। ਜਿਹੜਾ ਮਾੜਾ ਮੋਟਾ ਸਾਲਾ ਆਹ ਚੱਲਦਾ ਭ੍ਰਿਸ਼ਟਾਚਾਰ ਜਾਂ ਸਾਲੇ ਨਸ਼ੇ, ਇਹੀ ਮੇਨ ਕੰਮ ਕਰ ਲੈਣ, ਉਹੀ ਬਹੁਤ ਹੁੰਦੇ ਨੇ। ਪਬਲਿਕ ਨੂੰ ਆਪਦਾ ਕੰਮ ਕਰ, ਇਹਨਾਂ ਨੂੰ ਖਾਣ ਨਾ, ਪਬਲਿਕ ਨੂੰ ਨਾ ਖਾਈ ਜਾਣ, ਜਿਹੜਾ ਕੰਮ ਕਰਨਾ ਆਪਦਾ ਉਹੀ ਕਰ ਲੈਣ। ਪਬਲਿਕ ਨੂੰ ਕੰਮ ਦੇ ਆਪਦੇ ਲੋੜ ਤੇ ਕੰਮ ਤੇ ਛੱਡ ਦੇਣ ਵੀ ਤੁਸੀਂ ਆਪਦਾ ਕਾਰੋਬਾਰ ਕਰੋ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਉਹਨਾਂ ਹੀ ਬਹੁਤ ਆ, ਜਿਹੜਾ ਪਬਲਿਕ ਨੂੰ ਇਹ ਖਾਈ ਜਾਂਦਾ ਲੁੱਟ ਲੁੱਟ, ਉਹ ਦੁੱਖ ਆ।
ਸਾਰੇ ਆਪਣੀ ਆਪਣੀ ਕਿਸਮਤ ਜਾਣਦੇ ਪਏ ਆ ਜੀ। ਸਾਰੇ ਨੇ ਕੰਮ ਵਧੀਆ ਗੱਲਾਂ ਵੀ ਕਰਿਆ ਕਰਿਆ ਵੀ ਆ। ਹੁਣ ਜਿੱਦਾਂ ਵੀ ਹੈਗਾ ਕਿ ਸਮਾਂ ਹੁੰਦਾ ਕੋਈ ਚੀਜ਼ ਨੂੰ ਚੇਂਜ ਕਰਨ ਵਾਲਾ, ਉਹ ਸਮਾਂ ਆ ਗਿਆ ਚੇਂਜ ਕਰਦੀ ਆਪਾਂ ਪਿਛਲੀਆਂ ਸਾਰੀਆਂ ਥਿਊਰੀਆਂ ਨੂੰ, ਕਿਉਂਕਿ ਹਰੇਕ ਨਵੇਂ ਬੰਦੇ ਨੂੰ ਕਹਿੰਦੇ, ਜਿਵੇਂ ਕਹਿੰਦੇ ਯੰਗ ਜਨਰੇਸ਼ਨ ਨੂੰ ਆਪਾਂ ਮੌਕਾ ਦਈਏ।
ਕਿਹਨੂੰ ਵੋਟ ਪਾਉਣਾ ਫਿਰ ਅਗਲੇ?
ਆਪਾਂ ਵੀ ਸੋਚਦੇ ਹਾਂ ਕਿ ਆਮ ਪਾਰਟੀ ਨੂੰ ਜ਼ੋਰ ਦਈਏ ਇਸ ਵਾਰ, ਕਿ ਆਮ ਪਾਰਟੀ ਨੂੰ ਚੇਂਜ ਕਰ ਦੇ ਲਈਏ। ਇੰਨੇ ਸਾਲਾਂ ਤੋਂ ਕਾਂਗਰਸ ਵੀ ਆਉਂਦੀ ਰਹੀ ਆ, ਅਕਾਲੀ ਵੀ ਆਉਂਦੀ ਰਹੀ ਆ, ਕੋਈ ਜ਼ਿਆਦਾ ਜੋ ਉਮੀਦਾਂ ਸੀ ਲੋਕਾਂ ਦੀਆਂ, ਉਹ ਉਮੀਦਾਂ ਖਰੀਆਂ ਨਹੀਂ ਉਤਰੀਆਂ। ਇਸ ਕਰਕੇ ਐਤਕੀ ਥਰਡ ਪਰਸਨ ਨੂੰ ਦਈਏ ਇੱਕ, ਜਿਹੜਾ ਬੰਦਾ ਕੁਛ ਕਰਕੇ ਦਿਖਾਵੇ, ਕਿਉਂਕਿ ਦਿੱਲੀ ਅਸੀਂ ਦੇਖਿਆ ਜਾ ਕੇ, ਆਪਣੀ ਪ੍ਰੈਕਟੀਕਲੀ ਦੇਖਿਆ ਜਾ ਕੇ ਉੱਥੇ ਕਿੰਨਾ ਕੁ ਸੁਧਾਰ ਹੋਇਆ। ਦਿੱਲੀ ਸਕੂਲਾਂ ਦਾ, ਹਸਪੀਟਲਾਂ ਦਾ ਵਧੀਆ ਵਿਕਾਸ ਕਰਿਆ। ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਵਧੀਆ ਬੰਦਾ ਆਵੇ ਜਿਹੜਾ ਆਪਣੇ ਪੰਜਾਬ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਵੇ।
ਲੋਕ ਇਨਸਾਫ ਪਾਰਟੀ ਦਾ ਸੰਨੀ ਕੈਂਥ ਵੀ ਹੈਗਾ, ਉਹਦੇ ਬਾਰੇ ਕੀ ਕਹਿਣਾ?
ਬੰਦਾ ਵਧੀਆ ਹੈਗਾ ਜੀ, ਆਪਾਂ ਐਵੇਂ ਕਹਿ ਦਈਏ ਮੁੰਡਾ ਸਹੀ ਆ, ਬਟ ਇਹ ਆ ਕਿ ਥੋੜ੍ਹਾ ਜਿਹਾ ਇਹਨੂੰ ਗਾਈਡ ਕਰਨ ਵਾਲਾ ਬੰਦਾ ਵਧੀਆ ਮੂਹਰੇ ਹੋਣਾ ਚਾਹੀਦਾ ਸੀਗਾ।
ਹੂੰ
ਕੋਈ ਚੰਗਾ ਕਹਿੰਦੇ ਨੇ ਵੀ ਕਿਸੇ ਨੂੰ ਸਾਥ ਨੂੰ ਫੜ ਕੇ ਹੱਥ ਪਾਉਂਦਾ, ਚੰਗੀ ਪਾਰਟੀ ਦੇ ਮੂਹਰੇ ਜਾਂਦਾ, ਨਹੀਂ ਪਾਰਟੀ ਨਾਲ ਲੜਦਾ, ਆਪ ਇਕੱਲਾ ਲੜ ਲੈਂਦਾ, ਬੜਾ ਫਰਕ ਪੈਂਦਾ।
ਕੁਲਦੀਪ ਸਿੰਘ ਵੈਦ ਨੂੰ ਕੀ ਕਹਿਣਾ ਚਾਹੁੰਦੇ?
ਕੁਲਦੀਪ ਸਿੰਘ ਵੈਦ ਦਾ ਜੀ ਇੱਦਾਂ ਜੀ, ਪਿਛਲੇ 5 ਸਾਲ ਬਾਅਦ ਵੋਟ, ਪਹਿਲਾਂ ਵੋਟ ਲੈਣ ਆਏ ਸੀਗੇ, ਵੋਟ ਕੇ ਹਲਕੇ 'ਚ ਸ਼ਕਲ ਨਹੀਂ ਦਿਖਾਈ।
ਸੜਕ ਨਹੀਂ ਦਿਖਾਈ।
ਬਿਲਕੁਲ।
ਤੇ ਸੜਕਾਂ ਦਾ ਕੀ ਹਾਲ?
ਸੜਕਾਂ ਤੁਹਾਡੇ ਸਾਹਮਣੇ ਦੇਖ ਲਓ ਜੀ, ਟੋਬੇ ਬਣਾਤੇ, ਛੱਪੜ ਬਣਾਤੇ ਆ। ਹੁਣ ਨਾਲੇ ਅਨਾਉਂਸਮੈਂਟ ਕਰੀ ਫਿਰਦੇ ਆ ਵੀ ਜੇ ਸਾਨੂੰ ਜਿਤਾਓਗੇ ਤਾਂ ਆਪਾਂ ਨਦੀਆਂ ਵਹਾ ਦਾਂਗੇ। ਵਾਕਈ ਗੱਲ ਰਿਐਲਿਟੀ ਆ ਉਹਨਾਂ ਦੀ, ਛੱਪੜ ਤਾਂ ਬਣ ਹੀ ਗਏ ਆ, ਕਸਰ ਰਹਿ ਗਈ ਨਦੀਆਂ ਦੀ, ਉਹ ਵੀ ਅਗਲੇ ਸਾਲ ਜੇ ਜਿੱਤ ਗਏ ਤਾਂ ਨਦੀਆਂ ਵਾਕਈ ਆਉਣਗੀਆਂ।
ਅਕਾਲੀ ਦਲ ਨੂੰ ਕੀ ਕਹਿਣਾ ਚਾਹੋਗੇ?
ਅਕਾਲੀ ਦਲ ਦੇਖੋ ਜੀ, ਜੋ ਸੀਵਰੇਜ ਵਗੈਰਾ ਆਇਆ, ਕਾਫੀ ਹੱਦ ਤੱਕ ਉਹਨਾਂ ਨੇ ਆਪਣੇ ਵੱਲੋਂ ਕਰਿਆ, ਕੋਸ਼ਿਸ਼ ਕੀਤੀ ਆ। ਸ਼ਾਇਦ ਜੇ ਜਿੱਤਦੇ ਤੇ ਇੱਧਰਲਾ ਹਲਕਾ ਸ਼ਾਇਦ ਕਾਰਪੋਰੇਸ਼ਨ ਦੇ ਵਿੱਚ ਵੀ ਆ ਜਾਂਦਾ।
ਤੇ ਬੀਜੇਪੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੀਜੇਪੀ ਬਾਰੇ ਭਾਜੀ ਕੁਛ ਕੋਈ ਕਮੈਂਟ ਨਹੀਂ ਉਹਨਾਂ ਬਾਰੇ।
ਹੂੰ ਕੁਝ ਨਹੀਂ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਚਾਹੀਦਾ ਜੀ ਉਹਨਾਂ ਬਾਰੇ, ਕਿਉਂਕਿ ਉਹਨਾਂ ਦਾ ਜੋ ਹਾਲਾਤ ਨੇ ਸਾਰੀ ਕੰਟਰੀ ਨੂੰ, ਸਾਰੇ ਦੇਸ਼ ਨੂੰ ਪਤਾ ਜੀ ਵੀ ਜੋ ਮੁੱਦਾ ਇੰਨਾ ਹਾਈਲਾਈਟ ਕੀਤਾ ਸੀ, 13 ਮਹੀਨੇ ਚੱਲਿਆ, ਉਹਨੂੰ ਉਸ ਤੋਂ ਉੱਪਰ ਕੀ ਚੀਜ਼ ਹੋ ਸਕਦੀ ਹੈ ਕਿ ਤਾਨਾਸ਼ਾਹ ਸਰਕਾਰ ਆ।
ਐਤਕੀ ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ?
ਐਤਕੀ ਸਰ ਆਮ ਪਾਰਟੀ ਨੂੰ, ਕੋਈ ਆਪਸ਼ਨ ਹੀ ਨਹੀਂ, ਕੋਈ ਚੁਆਇਸ ਹੀ ਨਹੀਂ, ਸਿੱਧੀ ਆਮ ਪਾਰਟੀ।
ਐਤਕੀ ਇਸ ਹਲਕੇ ਦੇ ਵਿੱਚ ਸ਼ਿਵਾਲਿਕ ਸਾਹਿਬ ਨੂੰ ਦੇਖਣਾ ਚਾਹੁੰਦੇ ਹਾਂ ਜੀ।
ਹਾਂਜੀ, ਸ਼ਿਵਾਲਿਕ ਸਾਹਿਬ ਖੜੇ।
ਸ਼ਿਵਾਲਿਕ ਸਾਹਿਬ ਨੂੰ ਇਹਦਾ ਰੀਜ਼ਨ ਇਸ ਤਾਂ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਉਹਨਾਂ ਨੇ ਇਸ ਹਲਕੇ 'ਚ ਵਿਕਾਸ ਬਹੁਤ ਵਧੀਆ ਕਰਵਾਇਆ ਹੋਇਆ। ਵੈਦ ਸਾਹਿਬ ਨੇ ਪੈਸਾ ਹੀ ਇਕੱਠਾ ਕੀਤਾ, ਹੋਰ ਕੁਛ ਨਹੀਂ ਕੀਤਾ ਇਹਨਾਂ ਨੇ।
ਅੱਛਾ, ਤੇ ਜਿਵੇਂ ਕਿ ਬੀਜੇਪੀ ਵੀ ਆ?
ਹਾਂਜੀ। ਬੀਜੇਪੀ ਨੂੰ ਕੌਣ ਪੁੱਛਦਾ ਜੀ?
ਹਾਂਜੀ।
ਉਹਨਾਂ ਨੇ ਕਿਸਾਨ ਵਿਰੋਧੀ ਪਾਰਟੀ ਹੈ ਇਹ, ਇਹਨਾਂ ਨੂੰ ਕਿਹਨੇ ਵੋਟ ਪੁੱਛਣਾ? ਇਹਨਾਂ ਦਾ ਜ਼ਮਾਨਤਾਂ ਜ਼ਬਤ ਹੋਣੀ ਹੈ ਪੰਜਾਬ ਦੇ ਵਿੱਚ ਸਾਰੇ ਵਿਧਾਇਕਾਂ ਦੀਆਂ ਇਹਨਾਂ ਦੀਆਂ।
ਆਮ ਆਦਮੀ ਪਾਰਟੀ ਨੂੰ?
ਆਮ ਆਦਮੀ ਪਾਰਟੀ ਨੂੰ ਠੀਕ ਆ, ਬਟ ਇਸ ਹਲਕੇ ਦੇ ਵਿੱਚੋਂ ਤਾਂ ਆਪਣਾ ਸ਼ਿਵਾਲਿਕ ਸਾਹਿਬ ਹੀ ਲੈ ਕੇ ਜਾਣਗੇ ਵੋਟ ਤਾਂ।
ਸ਼ਿਵਾਲਿਕ ਸਾਹਿਬ ਲੈ ਕੇ ਯਾਰ ਕਿ ਸ਼ਿਵਾਲਿਕ ਸਾਹਿਬ ਨੂੰ ਵੋਟ ਪਾਵਾਂਗੇ?
ਹਾਂਜੀ। ਹਾਂ, ਸ਼ਿਵਾਲਿਕ ਸਾਹਿਬ ਨੂੰ ਵੋਟ ਪਾਵਾਂਗੇ ਜੀ ਇਸ ਵਾਰ।
ਕੀ ਸੁਧਾਰ ਚਾਹੁੰਦੇ ਹੋ ਇਸ ਇਲਾਕੇ ਦਾ?
ਇਸ ਇਲਾਕੇ ਦੇ ਵਿੱਚ ਤੁਸੀਂ ਵੈਦ ਸਾਹਿਬ ਐਮਐਲਏ ਰਹੇ ਨੇ, ਅਸੀਂ ਕਈ ਵਾਰ ਉਹਨਾਂ ਨੂੰ ਸਮੱਸਿਆ ਦੱਸ ਚੁੱਕੇ ਹਾਂ, ਪਰ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ। ਸ਼ਿਵਾਲਿਕ ਸਾਹਿਬ ਜਦੋਂ ਐਮਐਲਏ ਸੀਗੇ ਪਿਛਲੇ ਸਾਲ ਸਰਕਾਰ ਦੇ ਸਮੇਂ ਵਿੱਚ, ਉਹਨਾਂ ਨੇ ਇਸ ਰੋਡ ਦੇ ਉੱਤੇ ਸੀਵਰੇਜ, ਲਾਈਟਾਂ, ਮਤਲਬ ਕਿ ਬਹੁਤ ਵਿਕਾਸ ਕਰਵਾਇਆ ਉਹਨਾਂ ਨੇ। ਸੋ ਇਸ ਵਾਰ ਵੀ ਅਸੀਂ ਉਹਨਾਂ ਨੂੰ, ਸ਼ਿਵਾਲਿਕ ਸਾਹਿਬ ਨੂੰ ਹੀ ਮੌਕਾ ਦੇਵਾਂਗੇ।
ਵੀ ਖੜੇ ਆ, ਆਮ ਆਦਮੀ ਪਾਰਟੀ ਤੋਂ ਵੀ ਖੜੇ ਆ।
ਕੁਲਦੀਪ ਸਿੰਘ ਵੈਦ, ਸੰਗੋਵਾਲ, ਜੀਵਨ ਸਿੰਘ ਸੰਗੋਵਾਲ।
ਹਾਂਜੀ।
ਤੇ ਤੁਹਾਡਾ ਭਲਾ ਕਰੇ ਆਪਣੇ ਉਹ ਸੰਨੀ ਕੈਂਥ ਤੇ ਆਪਣੇ ਸ਼ਿਵਾਲਿਕ ਸਾਹਿਬ।
ਸੰਨੀ ਕੈਂਥ ਵੀ ਖੜੇ ਆ। ਬੀਜੇਪੀ ਦੇ। ਹਾਂਜੀ।
ਤੇ ਬਾਕੀ ਚਾਰ ਪੰਜ।
ਕਿਹਨੂੰ ਵੋਟ ਪਾਉਣਾ ਚਾਹੋਗੇ ਇਸ ਵਾਰ?
ਹਾਂਜੀ।
ਕਿਹਨੂੰ ਵੋਟ ਪਾਉਣਾ ਚਾਹੋਗੇ ਇਸ ਵਾਰ?
ਕਿਹਨੂੰ ਪਾਵਾਂਗੇ? ਜਿਹੜਾ ਬੰਦਾ ਵਧੀਆ ਕੰਮ ਕਰੇਗਾ ਉਹਨੂੰ ਹੀ ਪਾਵਾਂਗੇ ਜੀ। ਜਿਹੜਾ ਦੇਖੋ
ਤੇ ਕੋਈ ਇੱਥੇ ਦੇ ਕੰਮ ਹੋਏ ਆ?
ਕੰਮ ਕੁੰਮ ਤਾਂ ਬਸ ਐ ਰਲਵਾਂ ਮਿਲਵਾਂ ਹੀ ਆ ਕੋਈ ਨਾ।
ਆਉਣ ਵਾਲੀ ਸਰਕਾਰ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ ਕਿ ਕੀ ਚੀਜ਼ ਦਾ ਸੁਧਾਰ ਹੋਣਾ ਚਾਹੀਦਾ ਜਾਂ ਕਿੱਦਾਂ?
ਦੇਖੋ, ਵਧੀਆ ਵਿਕਾਸ ਹੋਵੇ, ਵਧੀਆ ਸਿਸਟਮ ਹੋਵੇ ਤੇ ਹਰ ਬੰਦੇ ਨੂੰ ਰੁਜ਼ਗਾਰ ਮਿਲੇ, ਹਰ ਕਾਰੋਬਾਰ ਸਹੀ ਹੋਣ, ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੋ ਕੁਝ ਹੋ ਰਿਹਾ ਵਾ ਸਿਸਟਮ ਜੀ।
ਹੂੰ ਹੂੰ
ਹਾਂਜੀ।
ਕੰਮ ਨੂੰ ਵੋਟ ਪਾਉਂਗੇ ਕਿ ਬੰਦੇ ਨੂੰ ਵੋਟ ਪਾਉਂਗੇ?
ਕੰਮ ਨੂੰ ਜੀ, ਕੰਮ ਨੂੰ, ਰੁਜ਼ਗਾਰ ਨੂੰ।
ਕੰਮ ਨੂੰ।
ਜਿਹੜਾ ਕੰਮ ਹੋਏਗਾ ਤਾਂ ਉਹਨੂੰ ਵੋਟ ਪਾਵਾਂਗੇ, ਨਹੀਂ ਤਾਂ ਫਿਰ ਇਹ ਇੱਦਾਂ ਹੀ ਚੱਲੀ ਜਾਏਗਾ, ਹੋਰ ਕੀ ਹੈਗਾ।
ਇਸ ਤਰ੍ਹਾਂ ਐਮਐਲਏ ਕੋਈ ਵੀ ਜਿਹੜਾ ਵੀ ਸਾਡੇ ਏਰੀਏ ਦੇ ਵਿੱਚ ਬਣੇ ਤੇ ਇਸ ਏਰੀਏ ਦਾ ਵਿਕਾਸ ਹੋਣਾ ਚਾਹੀਦਾ ਹੈ। ਗਲੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ ਇਹ ਹੋਣੀਆਂ ਚਾਹੀਦੀਆਂ ਨੇ ਤੇ ਬੱਚਿਆਂ ਦੇ ਸਕੂਲ ਵਗੈਰਾ ਤੇ ਹੋਣੇ ਚਾਹੀਦੇ ਨੇ। ਇਹਨਾਂ ਨੂੰ ਵਿੱਦਿਅਕ ਅਦਾਰਿਆਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਹੂੰ ਤੇ ਕਿਹੜੇ ਕਿਹੜੇ ਇੱਥੇ ਜਿਵੇਂ ਕਾਂਗਰਸ ਦੇ ਖੜੇ ਸੀਗੇ, ਜਿਵੇਂ ਬੈਂਸ ਜੀ ਪਹਿਲੇ ਸੀਗੇ, ਤੇ ਉਹਨਾਂ ਨੇ ਕੋਈ ਕੰਮ ਕਰਾਇਆ?
ਤੇ ਵੈਦ ਸਾਹਿਬ ਨੇ ਇਸ ਏਰੀਏ ਦੇ ਵਿੱਚ ਕੋਈ ਕੰਮ ਨਹੀਂ ਜੀ ਕਰਾਇਆ। ਅਸੀਂ ਇਸ ਏਰੀਏ ਦੇ ਵਿੱਚ ਉਹਨਾਂ ਨੂੰ 5 ਸਾਲ ਦੇ ਵਿੱਚ, ਮੈਨੂੰ ਇੱਥੇ 5 ਸਾਲ ਮੈਨੂੰ ਦੇਖਦਿਆਂ ਨੂੰ ਹੋ ਗਏ, ਉਹ ਇਸ ਰੋਡ ਦੇ ਉੱਤੇ ਮੈਂ ਨਹੀਂ ਦੇਖਿਆ ਜੀ ਉਹਨਾਂ ਨੂੰ।
ਤੇ ਸੰਗੋਵਾਲ ਜੀ ਵੀ ਖੜੇ ਆ ਇਸ ਟਾਈਮ, ਜਿਵੇਂ ਆਮ ਆਦਮੀ ਪਾਰਟੀ ਤੋਂ, ਉਹਨਾਂ ਬਾਰੇ ਕੀ ਕਹਿਣਾ?
ਸੰਗੋਵਾਲ ਸਾਹਿਬ ਤਾਂ ਜਾਣੀ ਕਿ ਪਹਿਲਾਂ ਵੀ ਹਾਰ ਗਏ ਸੀਗੇ ਤੇ ਹੁਣ ਵੀ ਉਹਨਾਂ ਨੂੰ ਮੈਂ ਦੇਖਿਆ ਨਹੀਂ ਜੀ ਇਸ ਰੋਡ ਦੇ ਉੱਤੇ ਦੇਖਿਆ। ਜਦੋਂ ਆ ਪਹਿਲਾਂ ਜਦੋਂ ਧਾਂਦਰਾ ਰੋਡ ਬਣੀ ਹੈ, ਇਹ ਸ਼ਿਵਾਲਿਕ ਸਾਹਿਬ ਨੇ ਬਣਾਈ ਸੀ ਤੇ ਸ਼ਿਵਾਲਕ ਸਾਹਿਬ ਦੇ ਟਾਈਮ ਹੀ ਬਣੀ ਆ, ਉਸ ਤੋਂ ਬਾਅਦ ਧਾਂਦਰਾ ਰੋਡ ਨਹੀਂ ਬਣੀ ਇੱਥੇ।
ਬੀਜੇਪੀ ਦੇ ਵੀ ਕੈਂਡੀਡੇਟ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬੀਜੇਪੀ ਦਾ ਇੱਥੇ ਕੋਈ ਕੈਂਡੀਡੇਟ ਨਹੀਂ ਆਇਆ ਜੀ, ਨਾ ਹੀ ਉਹਨਾਂ ਨੇ ਆਉਣਾ ਹੈ ਤੇ ਨਾ ਹੀ ਉਹਨਾਂ ਨੇ ਜਿੱਤਣਾ ਹੈ। ਉਹਨਾਂ ਨੂੰ ਇੱਥੇ ਕਿਸਾਨਾਂ ਨੇ ਵੜਨ ਵੀ ਨਹੀਂ ਦੇਣਾ, ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਜੀ ਉਹਨਾਂ ਨੂੰ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਲੋਕਾਂ ਨੂੰ ਮੈਂ ਇਹੀ ਕਹੂੰਗਾ ਵੀ ਆਪਣੀ ਸੋਚ ਸਮਝ ਕੇ ਵੋਟ ਪਾਓ ਤੇ ਉਸ ਨੂੰ ਵੋਟ ਪਾਓ ਜਿਹੜਾ ਇਹ ਅਲੱਗ ਗਿੱਲ ਹਲਕੇ ਦਾ ਸੁਧਾਰ ਕਰ ਸਕੇ ਤੇ ਇੱਥੇ ਕੋਈ ਵਿੱਦਿਅਕ ਅਦਾਰੇ ਲਿਆ ਸਕੇ, ਕੋਈ ਹਸਪਤਾਲ ਲਿਆ ਸਕੇ। ਉਹਨਾਂ ਨੂੰ ਵੋਟਾਂ ਪਾਓ, ਸੋਚ ਸਮਝ ਕੇ ਵੋਟ ਪਾਓ।
ਕੇਜਰੀਵਾਲ ਦੀ ਸਰਕਾਰ ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕੀਤੇ ਨੇ ਦਿੱਲੀ 'ਚ। ਐਤਕੀ ਚਾਹਾਂਗੇ ਵੀ ਐਤਕੀ ਬਦਲਾਅ ਚਾਹੀਦਾ ਆਪਾਂ ਨੂੰ, ਇਸ ਦੇ ਵਿੱਚ ਵੀ ਐਤਕੀ ਕੇਜਰੀਵਾਲ ਦੀ ਸਰਕਾਰ ਆਵੇ।
ਕੀ ਸੁਧਾਰ ਚਾਹੁੰਦੇ ਹੋ ਇੱਥੇ?
ਦੇਖੋ ਜੀ, ਜਿੰਨੀ ਕਰਪਸ਼ਨ ਆ, ਜੋ ਵੀ ਇੱਥੇ ਅੱਜ ਤੱਕ ਨਹੀਂ ਸੁਧਾਰ ਹੋਇਆ, ਉਹ ਹਰ ਚੀਜ਼ ਦਾ ਸੁਧਾਰ ਹੋਣਾ ਚਾਹੀਦਾ। ਸਾਨੂੰ ਇਹੀ ਉਮੀਦ ਆ ਵੀ ਜੇ ਨਵੀਂ ਸਰਕਾਰ ਬਣੇ ਤਾਂ ਕੁਝ ਚੰਗਾ ਲੈ ਕੇ ਆਵੇ ਸਾਡੇ ਲਈ।
ਮਤਲਬ ਕਿ ਸੜਕਾਂ ਸੁੜਕਾਂ ਇੱਥੇ ਦੀ ਠੀਕ ਹੈ?
ਸੜਕਾਂ ਦਾ ਬਹੁਤ ਬੁਰਾ ਹਾਲ ਆ ਜੀ, ਅੱਜ ਤੱਕ ਨਹੀਂ ਹੋਇਆ ਹੈਗਾ, ਬਿਲਕੁਲ ਉੱਦਾਂ ਹੀ ਪਿਆ ਵਾ। ਜੋ ਵਾਅਦੇ ਕੀਤੇ ਨਹੀਂ ਹਜੇ ਤੱਕ ਨਿਭੇ ਹੈਗੇ।
ਕਾਂਗਰਸ ਦੇ ਕੁਲਦੀਪ ਬੈਂਸ ਜੀ ਸੀਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਜੀ, ਉਹਨਾਂ ਬਾਰੇ ਚਲੋ ਕੁਛ ਸਰਕਾਰ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ, ਪਰ ਸਾਨੂੰ ਇਹ ਹੈ ਵੀ ਜੋ ਵੀ ਨਵੀਂ ਸਰਕਾਰ ਬਣੇ ਤਾਂ ਨਵਾਂ ਸੁਧਾਰ ਆਵੇ ਤੇ ਸਾਡਾ ਸਾਰਾ ਜੋ ਵੀ ਹੱਲ ਨੇ ਸਾਰੇ ਹੋਣ।